ਕਿਸਾਨਾਂ ਵੇਲੇ ਸਾਡੀ ਕਿੰਨੀ ਜ਼ਿਆਦਾ ਨੁਕਸਾਨ ਹੋਇਆ ਸੀ, ਐਤਕੀ ਇਸ ਗੱਲ ਦਾ ਖਿਆਲ ਰੱਖਿਆ ਗਿਆ ਤੇ ਮੀਡੀਆ ਨੇ ਦਿਲੋਂ ਦਿਲੋਂ ਸਾਥ ਦਿੱਤਾ, ਇੰਨਾ ਸਾਥ ਦਿੱਤਾ, ਕਿਉਂਕਿ ਇੱਥੇ ਪਤਾ ਕੀ ਗੱਲ ਸੀ, ਇੱਥੇ ਸਾਰੇ ਲੋਕ ਦਿਲੋਂ ਆਏ, ਕਿਸੇ ਨੂੰ ਆਏ ਨਹੀਂ ਸੀ, ਸੈਲਫ ਮੋਟਿਵ ਕਿਸੇ ਦਾ ਨਹੀਂ ਸੀ। ਮੀਡੀਆ ਦਿਲੋਂ ਖੜੀ ਹੈ। ਸਰਕਾਰ ਵਿੱਚ ਵੀ ਜਿਹੜੇ ਲੋਕ ਬੈਠੇ ਨੇ ਨਾ, ਚਾਹੇ ਉਹ ਬੋਲ ਨਾ ਪਾ ਰਹੇ ਹੋਣ, ਪਰ ਦਿਲੋਂ ਕਈ ਲੀਡਰ, ਮੈਨੂੰ ਪਤਾ ਹੈ, ਕਾਂਗਰਸ ਹੈ, ਚਾਹੇ ਅਕਾਲੀ ਦਲ ਹੈ, ਦਿਲੋਂ ਉਹ ਨਾਲ ਨੇ, ਆ ਨਹੀਂ ਪਾ ਰਹੇ, ਦਿਲੋਂ ਉਹ ਨਾਲ ਨੇ, ਉਹਨਾਂ ਦੇ ਆਸ਼ੀਰਵਾਦ ਹੈ, ਉਹ ਆ ਨਹੀਂ ਪਾ ਰਹੇ, ਅਸੀਂ ਸਮਝਦੇ ਹਾਂ। ਪਰ ਜਿਹੜਾ ਦਿਲ ਨਾਲ ਇਕੱਠਿਆ ਇਹ ਇਕੱਠ ਹੋਇਆ, ਅੱਜ ਇਤਿਹਾਸਿਕ ਜਿੱਤ ਹੋਈ ਹੈ, ਕਿਉਂਕਿ ਇਹ ਜਿਹੜੇ ਇਹ ਬੱਚੇ ਆ ਨਾ ਜੀ, ਜਿਵੇਂ ਇੱਕ ਮਾਂ ਤੇ ਬੱਚੇ ਦਾ ਘਰ ਹੁੰਦਾ ਹੈ, ਪਾਪਾ ਫਾਦਰ ਹੈ, ਕਮਾ ਕੇ ਲਿਆਂਦਾ ਹੈ, ਪਾਲਦਾ ਹੈ, ਉਹ ਇੱਕ ਸ਼ਹਿਰ, ਇੱਕ ਦੇਸ਼, ਇੱਕ ਮੰਡੀ, ਇੱਕ ਪਿੰਡ ਮਾਂ ਤੇ ਬੱਚਿਆਂ ਦਾ ਹੀ ਹੈ। ਉਹ ਜਦੋਂ ਸਾਡੇ ਵਰਗੀਆਂ ਮਾਵਾਂ ਨੇ ਦੇਖਿਆ ਵੀ ਆਹ ਕੀ ਗੱਲ, ਬੱਚਿਆਂ ਨਾਲ ਆਹ ਹੋ ਗਿਆ, ਖੜੀਆਂ ਹੋ ਗਈਆਂ, ਇੱਥੇ ਹਜ਼ਾਰਾਂ ਮਾਵਾਂ ਆ ਗਈਆਂ, ਇੱਕ ਬੇਨਤੀ ਤੇ ਆਈਆਂ, ਤੇ ਫਿਰ ਇਹ ਬੱਚਿਆਂ ਨੂੰ ਤਾਕਤ ਹੋਰ ਦਿੱਤੀ, ਤੁਸੀਂ ਲੜੋ ਵੀ ਇਹ। ਪਰ ਆਹ ਜਿਹੜਾ ਧਰਨਾ ਹੈ ਨਾ, ਆਹ ਧਰਨਾ ਅੱਗੇ ਤੋਂ ਸਰਕਾਰ, ਮੈਂ ਫੇਰ ਕਹਿੰਦੀ ਆ, ਇਹੋ ਜਿਹੇ ਹਾਲਾਤ ਨਾ ਹੋਣ। ਬੱਚਿਆਂ ਦੀ ਗੱਲ, ਇਹੋ ਜਿਹਾ ਇੱਕ ਤੁਸੀਂ ਮੀਡੀਏਟਰ, ਇੱਕ ਇਸ ਤਰ੍ਹਾਂ ਦਾ ਗਰੁੱਪ ਬਣਾਓ, ਇੱਕ ਸ਼ਾਂਤੀ ਜਿਹੜਾ ਪੀਸਫੁਲ ਹੋਵੇ ਤੇ ਤੁਹਾਡੀ ਜਿਹੜੀ ਪੰਜਾਬ ਦੀ ਗੱਲ ਹੈ, ਪੰਜਾਬੀ ਦੀ ਗੱਲ ਤੁਹਾਡੇ ਤੱਕ ਪਹੁੰਚਾ ਸਕੇ ਤੇ ਬਹੁਤ ਮਸਲੇ ਹੱਲ ਹੋ ਜਾਣਗੇ ਬਿਨਾਂ ਲੜਾਈ ਤੋਂ, ਕਿਉਂਕਿ ਬਦਨਾਮੀ ਤੁਹਾਡੀ ਵੀ ਹੁੰਦੀ ਹੈ। ਬਦਨਾਮੀ ਤੁਹਾਡੀ ਐਂ ਹੁੰਦੀ ਹੈ, ਜਿੱਥੇ ਤੁਸੀਂ ਖਰਚ ਕਰਦੇ ਹੋ, ਲੋਕਾਂ 'ਚ ਚੰਗਾ ਬਣਨਾ ਹੁੰਦਾ ਹੈ, ਤੁਸੀਂ ਉਹ ਚੰਗੇ ਬਣਦੇ ਵੀ ਹੋ, ਕਦੇ ਕੁਝ ਕਰਵਾਉਂਦੇ ਹੋ, ਜਿਵੇਂ ਕਿ ਹੁਣ 350 ਸਾਲਾ ਕਰਾਇਆ, ਸਾਡੇ ਪੰਜਾਬੀਆਂ ਲਈ ਕਰਾਇਆ ਨਾ, ਚੰਗੇ ਬਣਨ ਲਈ, ਫਿਰ ਉਹ ਤੁਹਾਡੀਆਂ ਚੀਜ਼ਾਂ ਖਰਾਬ ਹੋ ਜਾਂਦੀਆਂ ਨੇ। ਕਿਉਂ ਨਾ ਆਪਾਂ ਉਹੀ ਪੈਸੇ ਇਹਨਾਂ ਨੂੰ ਉੱਚਾ ਚੁੱਕਣ ਤੇ ਲਗਾਈਏ, ਬੱਚਿਆਂ ਜਿਨ੍ਹਾਂ ਨੇ ਕੱਲ੍ਹ ਫਿਊਚਰ ਬਣਨਾ ਹੈ। ਅਸੀਂ ਇਹਨਾਂ ਬੱਚਿਆਂ ਨੂੰ ਉਹ ਸਸ਼ਕਤ ਕਰੀਏ, ਇਹ ਸਪੋਰਟਸ ਪਰਸਨ ਹੋਣ, ਐਸੇ ਲੀਡਰ ਬਣਨ, ਐਸੇ ਇੰਜੀਨੀਅਰ ਬਣਨ, ਐਸੇ ਡਾਕਟਰਸ ਬਣਨ ਜਿਹੜੇ ਇਮਾਨਦਾਰੀ ਤੇ ਚੱਲਣ। ਮੈਂ ਤਾਂ ਕਹਿੰਦੀ ਹਾਂ ਬਿਮਾਰੀ ਹੋਵੇ ਨਾ, ਇੰਨੇ ਇੰਨੇ ਵਧੀਆ ਤਰੀਕੇ ਨਾਲ ਅਸੀਂ ਖਾਈਏ ਪੀਏ, ਬਿਮਾਰੀ ਨਾ ਪੈਦਾ ਹੋਵੇ, ਡਾਕਟਰਾਂ ਦਾ ਕੰਮ ਘਟ ਜੇ, ਪੁਲਿਸ ਵਾਲਿਆਂ ਦਾ ਕੰਮ ਘਟ ਜੇ, ਕਿਉਂਕਿ ਕੋਈ ਚੋਰੀ ਚਕਾਰੀ ਨਾ ਕਰੇ, ਨਸ਼ੇ ਨਾ ਹੋਣ, ਸਾਡੇ ਬੱਚੇ ਇੰਨੇ ਉੱਚੇ ਚੱਕੇ ਜਾਣ, ਇੰਨੇ ਸਤਰ ਉਹ ਉੱਚੇ ਚੱਕੋ ਸਰਕਾਰੋ, ਉਹ ਲੀਡਰ ਬਣਨ ਤੇ ਉਹ ਲੀਡਰ ਬਣਨ ਬੱਚੇ, ਤਾਂ ਕਿ ਸਾਡਾ ਇੱਕ ਪੀਸਫੁਲ ਜਿਹੜਾ ਹੈਗਾ ਨਾ, ਤੂੰ ਤੂੰ ਦਾ ਕਲਚਰ ਆਵੇ ਕਿ ਤੂੰ ਸੀਐਮ ਬਣ, ਤੂੰ ਐਮਐਲਏ ਬਣ, ਮੈਂ ਨਹੀਂ ਕੋਈ ਮੈਂ ਮੈਂ ਨਾ ਕਹੇ, ਮੈਨੂੰ ਮਾਈਕ ਮਿਲ ਜੇ, ਮੈਂ ਬੋਲਾਂ, ਮੈਂ ਬੋਲਾਂ, you the culture ਆ ਜੇ, you, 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 ਪਹਿਲੇ ਆਪ, ਪਹਿਲੇ ਆਪ, ਪਹਿਲੇ ਆਪ। ਇਸ ਤਰ੍ਹਾਂ ਦੀ ਉੱਚੀ ਸੁੱਚੀ ਸੋਚ ਦੇ ਮਾਲਿਕ ਉਹ ਬੱਚੇ ਇੱਥੋਂ ਹੀ ਪੈਦਾ ਹੋਏ ਨੇ। ਅਸੀਂ ਵੀ ਇੱਥੋਂ ਦੀ ਕ੍ਰੀਏਸ਼ਨ ਆ। ਮੇਰਾ ਪਰਿਵਾਰ, ਮੇਰੇ ਫਾਦਰ ਸਾਹਿਬ ਬਹੁਤ ਸੰਘਰਸ਼ ਕੀਤਾ ਹੈ, ਸਰਦਾਰ ਹਰਬੰਸ ਸਿੰਘ ਖਿੱਪਲ ਜੀ ਨੇ। ਅੱਜ ਜੋ ਮੈਂ ਕੁਝ ਬੋਲ ਰਹੀ ਹਾਂ, ਮੈਂ ਇੱਕ ਐਸੀ ਫੈਮਿਲੀ ਤੋਂ ਆਉਂਦੀ ਹਾਂ, ਇੰਨੀ ਵੱਡੀ ਫੈਮਿਲੀ ਤੋਂ ਆਉਂਦੀ ਹਾਂ, ਕਬੀਲਦਾਰ ਫੈਮਿਲੀ ਤੋਂ ਆਉਂਦੀ ਹਾਂ। ਅਸੀਂ ਸੰਘਰਸ਼ ਦੇਖੇ ਹੋਏ ਨੇ, ਉਹਨਾਂ ਨੇ ਕਿਵੇਂ ਆਪਣੀ ਜ਼ਿੰਦਗੀ 'ਚੋਂ ਕਦੇ ਹਾਰ ਨਹੀਂ ਮੰਨੀ ਉਹਨਾਂ ਨੇ, ਤੇ ਉਹਨਾਂ ਨੇ ਕਿਵੇਂ ਬੱਚੇ ਪਾਲੇ, ਪੜ੍ਹਾਏ।
ਅਸੀਂ ਉਹ ਚੀਜ਼ਾਂ ਸਭ ਦੇਖੀਆਂ, ਉਹਨਾਂ ਨੇ ਹੰਢਾਏ ਹੋਏ ਆ, ਬਹੁਤ ਸੰਤਾਪ ਹੰਢਾਏ ਆ ਅਸੀਂ, ਤਾਂ ਅਸੀਂ ਅੱਜ ਇੱਥੇ ਬੋਲਣ ਦੇ ਕਾਬਿਲ ਹੋ ਰਹੇ ਹਾਂ। ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਉਹ ਬੱਚੇ ਨੇ, ਜਿਵੇਂ ਹੁਣ ਨਸ਼ਾ ਨਾ, ਨਸ਼ੇ ਨੂੰ ਰੋਕ ਨਹੀਂ ਪਾਉਂਦਾ, ਆ ਰਹੀ ਸਪਲਾਈ, ਚਲੋ ਠੀਕ ਹੈ, ਪਰ ਮੈਂ ਕਹਿੰਦੀ ਹਾਂ ਸਾਡੇ ਬੱਚੇ ਆ ਨਾ, ਸਾਡੇ ਬੱਚੇ ਇਹੋ ਜਿਹੇ ਹੋਣ, ਸਾਹਮਣੇ ਚਾਹੇ ਲੱਖ ਨਸ਼ੇ ਵਿਕਣਗੇ, ਸਾਡੇ ਬੱਚੇ ਖਰੀਦਣਗੇ ਨਹੀਂ। ਔਰ ਉਹਨਾਂ ਦੀ ਸੋਚ ਇੰਨੀ ਉੱਚੀ ਹੋ ਜੇ, ਸਰਕਾਰ ਉਹਨਾਂ ਦੀ ਉਹੀ ਡਿਵੈਲਪਮੈਂਟ ਕਰਦੇ ਕਿ 18 ਸਾਲਾਂ ਤੋਂ ਬਾਅਦ 2-3 ਲੱਖ ਰੁਪਇਆ ਬੱਚਾ ਕਮਾਵੇ। ਬਸ ਬੱਚਾ 18 ਸਾਲਾਂ ਦਾ ਹੋ ਗਿਆ, ਬੱਚਾ 3 ਲੱਖ ਕਮਾਵੇ, ਆਪਣੀ ਮਾਂ ਨੂੰ ਦੇਵੇ ਕਿ ਮਾਂ ਬਾਪ ਤੁਸੀਂ ਸਾਰੀ ਉਮਰ ਲਾਤੀ। ਉਧਰ ਮਾਂ ਬਾਪ ਤਾਂ ਪਹਿਲਾਂ ਕਮਾਉਂਦੇ ਨੇ, ਫਿਰ ਬੱਚਾ ਸੈੱਟ ਨਹੀਂ ਹੁੰਦਾ, ਮਾਂ ਬਾਪ ਤਾਂ ਭਾਈ ਪਿਸ ਗਏ, ਮਾਂ ਬਾਪ ਨੂੰ ਕੁਝ ਨਹੀਂ ਮਿਲਦਾ, ਉਹਨਾਂ ਦੀ ਜ਼ਿੰਦਗੀ ਖਰਾਬ ਹੋ ਗਈ। ਇਸੇ ਕਰਕੇ ਮੈਂ ਕਹਿੰਦੀ ਹਾਂ, ਉਹ ਬੱਚਿਆਂ ਨੂੰ ਸਸ਼ਕਤ ਕਰਕੇ ਉਹਨਾਂ ਨੂੰ ਉਹ ਕਮਾਈ ਦੇ ਜ਼ਰੀਏ ਪੈਦਾ ਕਰੀਏ, ਫਿਰ ਤਾਂ ਅਸੀਂ ਸਰਕਾਰ ਤੁਹਾਨੂੰ ਤਾਂ ਐਵੇਂ ਜਿਤਾ ਦਾਂਗੇ, ਤੁਹਾਨੂੰ ਕਨਵੈਸਿੰਗ ਕਰਨ ਦੀ ਵੀ ਲੋੜ ਨਹੀਂ, ਤੁਹਾਨੂੰ ਮੀਡੀਆ 'ਚ ਇਨਵੈਸਟ ਕਰਨ ਦੀ ਲੋੜ ਨਹੀਂ, ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ, ਪਰ ਸਾਡੇ ਬੱਚਿਆਂ ਨੂੰ ਉਹ ਕਾਬਿਲ ਬਣਾ ਦਿਓ। ਇਹਨਾਂ ਵਿੱਚ 8ਵੀਂ ਤੋਂ ਲੈ ਕੇ 12th ਤੱਕ ਉਹ ਸਕਿੱਲਸ ਪਾ ਦਿਓ, ਲੈਂਗੁਏਜ ਦੇ ਸਕਿੱਲ, ਵਰਕ ਦੇ ਸਕਿੱਲ, ਤਾਂ ਕਿ ਜਦੋਂ ਬੱਚਾ 17 ਸਾਲਾਂ ਦਾ ਹੋਵੇ।